ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰੋ, ਚੰਗੀਆਂ ਕੱਟੀਆਂ ਨੇ, ਚੰਗੀ ਨੀਲੀ ਰਾਵੀ ਮੈਂਹ ਆ ਗਈ ਆ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਜੀ, ਠੀਕ ਠਾਕ ਜੀ, ਆਪਣਾ ਸੁਣਾਓ ਤੁਸੀਂ?
ਵਧੀਆ ਵੀਰੇ, ਵਧੀਆ। ਹਾਂਜੀ ਵੀਰੇ, ਨਾਂ ਦੱਸਿਓ।
ਨਾਮ ਮੇਰਾ ਗੁਰਪਾਲ ਸਿੰਘ ਜੀ, ਪਿੰਡ ਮੀਰਾਕੋਟ ਜੀ ਤੇ ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਫੋਨ ਨੰਬਰ ਵੀਰੇ?
ਫੋਨ ਨੰਬਰ ਹੈ ਸਤਾਨਵੇਂ ਅੱਠ ਸੌ ਤੇਰਾਂ ਪਚੱਤਰ ਚਾਰ ਇਕਿਆਸੀ।
ਹਾਂ, ਠੀਕ ਹੈ ਜੀ।
ਹਾਂਜੀ, ਚੰਗੀਆਂ ਚੰਗੀਆਂ।
ਤਾਂ ਆਪਣੇ ਕੋਲ ਚੰਗੀਆਂ ਝੋਟੀਆਂ ਆਈਆਂ ਵੀਰੇ, ਤਾਂ ਚੰਗੀ ਮੈਂਹ ਆ ਗਈ ਨੀਲੀ ਰਾਵੀ ਚ, ਮਾਨਕੀ ਅੱਖ ਵਾਲੀ।
ਹਾਂਜੀ ਬਾਬਾ ਜੀ। ਹਾਂਜੀ ਹਾਂਜੀ, ਤੁਹਾਨੂੰ ਪਤਾ ਤੁਹਾਨੂੰ ਪਤਾ ਵੀਡੀਓ ਕਦੇ ਕਦਾਈ ਪਾਈ ਦੀ, ਬਾਕੀ ਨਗੀਨੇ ਹੀ ਲਿਆਈ ਦੇ ਆ, ਠੀਕ ਨਹੀਂ?
ਤਾਂ ਕਰੀਏ ਸ਼ੁਰੂ। ਨਗੀਨੇ ਲਿਆਂਦੇ, ਰੇਟ ਤੁਹਾਡਾ ਵੀਰੇ ਜਾਇਜ਼ ਹੁੰਦਾ ਤਾਂ ਪਸ਼ੂ ਸਾਫ ਸੁਥਰਾ ਹੁੰਦਾ।
ਹਾਂਜੀ ਹਾਂਜੀ, ਇਹ ਵੀ ਹਾਂ ਹਾਂ ਹਾਂ, ਹਾਂਜੀ ਹਾਂਜੀ। ਬਾਕੀ ਲਈਦੇ ਵੀ ਭਾਈ ਜਿਹੜੇ ਕੋਈ ਆਪਣੇ ਸੱਜਣ ਬੰਦਿਆਂ ਕੋਲ ਨਾ, ਉੱਥੋਂ ਲਈਦਾ, ਬਾਹਰ ਘੁੰਮਣ ਘਾਮਣ ਵਾਲਾ ਘੱਟ ਹੀ ਕਰੀਦਾ ਜੇ ਕੰਮ।
ਹਾਂਜੀ ਬਿਲਕੁਲ ਵੀਰੇ।
ਹਾਂਜੀ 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 ਭਾਜੀ।
ਤਾਂ ਕਰੀਏ ਸ਼ੁਰੂ ਇਹਨਾਂ ਤੋਂ ਹਨਾ ਵੀਰੇ? ਇਹਦੇ ਬਾਰੇ ਵੀਰੇ ਦੱਸ ਦਿਓ।
ਇਹ ਭਾਈ ਤੇਈ ਤਰੀਕ ਨੂੰ ਸੱਤ ਮਹੀਨੇ ਹੋਏ ਨੇ ਜੀ ਇਹਨੂੰ ਗੱਭਣ ਨੂੰ, ਸੱਤ ਮਹੀਨੇ ਪੂਰੇ ਹਾਂ ਕੰਪਲੀਟ ਹੋਏ ਨੇ ਜੇ।
ਤੇਈ ਤਰੀਕ ਨੂੰ ਸੱਤ ਮਹੀਨੇ ਗੱਭਣ। ਹਾਂਜੀ
ਤੇ ਤੀਜੇ ਸੂਏ ਸੂਣਾ ਜੇ ਭਾਜੀ ਇਹਨੇ ਐਤਕੀ, ਤੇ ਦੂਜੇ ਸੂਏ ਨੇ ਚੌਦਾਂ ਪੰਦਰਾਂ ਕਿਲੋ ਦੁੱਧ ਚਵਾਇਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਨਾ? ਬਾਕੀ ਜਿਹੜੇ ਵੀਰਾਂ ਨੂੰ ਹਰ ਇੱਕ ਅੱਜ ਕੱਲ੍ਹ ਘਰੋਂ ਘਰੀ ਸਿਆਣੇ ਆ, ਤੇ ਜੋ ਨੀਲੀ ਹੈਗੀ ਆ ਤੇ ਸਾਰਿਆਂ ਨੂੰ ਸਮਝ ਆ ਵੀ ਯਾਨੀ ਕਿ ਮਹੀਂ ਕਿਹੜੀ ਨਸਲ ਦੀ ਆ ਤੇ ਕਿੰਨੀ ਕੁ ਕਰਤੂਤ ਵਾਲੀ ਆ।
ਬਿਲਕੁਲ ਬਿਲਕੁਲ।
ਠੀਕ ਹੈ ਨਾ? ਮਣਕੀ ਅੱਖ ਜਾ ਵੇਖੋ, ਲਾਗੋ ਚੈੱਕ ਕਰਾ ਦਿਓ।
ਮਾਨਕੀ ਅੱਖ ਆ ਗਈ ਆ ਨੀਲੀ ਰਾਵੀ ਚ।
ਹਾਂਜੀ
ਬਾਕੀ ਵੀਰਿਓ ਸੱਤਾਂ ਮਹੀਨਿਆਂ ਦੀ ਗੱਭਣ ਆ, ਪਤਲਾ ਚੰਮ ਆ ਗਿਆ, ਪਿੰਡੇ ਪੰਡੇ ਦੇ ਨਾੜਾਂ ਨੂੜਾਂ ਚੈੱਕ ਕਰ ਲਓ ਤੇ ਅੰਦਾਜ਼ਾ ਲਾ ਲਓ ਕਿ ਚੰਗੇ ਰਿਕਾਰਡ ਵਾਲੀ ਆ। ਹਜੇ ਆ ਕਿ ਕਿਹੜਾ ਵੀਰ ਦੋ ਤਿੰਨ ਮਹੀਨੇ ਵੀਰੇ ਸਾਂਭ ਲੂ ਤਾਂ ਮੁੱਲ ਚੰਗਾ ਪਾ ਕੇ ਜਾਊਗੀ। ਹੁਣ ਰੇਟ ਜਾਇਜ਼ ਹੀ ਜਾਣਦੇ ਹੋ ਝੋਟੀ ਦਾ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਚੰਗੀ ਮੈਂਹ ਆ ਵੀਰਿਓ, ਚਗਾਠਾ ਚਗੂਠਾ ਚੈੱਕ ਕਰ ਲਿਓ ਤੇ ਫੁੱਲ ਰਾਜੀ ਆ ਗਈ ਹਨਾ ਜੀ।
ਆ ਦੇਖ ਲਓ, ਪਿੰਡ ਪੁਣਾ ਬਾਈ। ਹਾਂਜੀ ਹਾਂਜੀ
ਤਾਂ ਥਣ ਦੀ ਕੁਆਲਿਟੀ ਵੀਰੇ ਇੱਕ ਵਾਰੀ ਲਾ ਕੇ ਚੈੱਕ ਕਰ ਲਓ, ਚੰਗਾ ਸੋਹਣਾ ਥਣ ਲੱਗਿਆ। ਤਾਂ ਚੰਗੀ ਮੈਂਹ ਆ ਗਈ ਵੀਰੇ।
ਹਾਂ
ਦੁੱਧ ਤੋਂ ਛੱਡਤੀ ਵੀਰੇ ਹੁਣ?
ਹਾਂਜੀ ਹਾਂਜੀ, ਬਾਕੀ ਪਾਸ ਹੋ ਜੂਗੀ ਭਾਜੀ, ਦੋ ਦਿਨ
ਦੋ ਦਿਨ ਹੋਏ।
ਅੱਛਾ ਅੱਛਾ, ਇਹ ਦੋ ਕੁ ਦਿਨ ਹੋਇਆ ਇਹ ਛੱਡੀ ਨੂੰ।
ਹੀ ਹੋਏ ਛੱਡੀ ਨੂੰ, ਛੱਡੀ ਨੂੰ। ਹਾਂਜੀ, ਦੋ ਪਾਸ ਹੋ ਜੂਗੀ ਜੀ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ ਹਾਂਜੀ
ਤਾਂ ਵੇਖੋ ਵੀਰਿਓ, ਚੰਗੀ ਮੈਂਹ ਆ ਗਈ ਆ ਨੀਲੀ ਰਾਵੀ ਚ, ਚੈੱਕ ਕਰ ਲਓ, ਥਣ ਥੁਣ ਦੀ ਕੁਆਲਿਟੀ ਚੈੱਕ ਕਰ ਲਓ, ਐ ਨਾੜਾਂ ਨੂੜਾਂ ਚੰਗੀਆਂ ਕਾਇਮ ਆ। ਤਾਂ ਕਿੰਨਾ ਕੁ ਦੁੱਧ ਵੀਰੇ ਉਹਨੇ ਚਵਾਇਆ ਉਦਾਂ ਦੱਸ ਦਿਆ ਇਹਦਾ ਵੀ ਸੱਜਰ ਨੇ
ਭਾਜੀ, ਪਏ ਨੇ ਦੂਜੇ ਸੂਏ ਕਿੰਨਾ ਚੌਦਾਂ ਪੰਦਰਾਂ ਕਿਲੋ ਦੁੱਧ ਚਵਾਇਆ ਜੀ ਨੋਰਮਲ ਸੇਵਾ ਦੇ।
ਨੋਰਮਲ ਸੇਵਾ ਦੇ ਚੌਦਾਂ ਪੰਦਰਾਂ ਕਿਲੋ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ,
ਬਾਕੀ ਉਹ ਮੰਨ ਲਓ ਵੀ ਆਪਣੇ ਜੋਗੀ ਰੱਖੀ ਉਹਨਾਂ ਨੇ ਸ਼ੌਂਕ ਨੂੰ ਇੱਕ ਮਹੀਂ, ਤੇ ਉਹ ਇਹ ਵੀ ਮੁੰਡਾ ਬਾਹਰ ਚਲ ਗਿਆ ਵਾ ਤੇ ਉਹਨਾਂ ਤਾਂ ਵੇਚਤੀ ਜੀ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ,
ਦੁੱਧ ਅਜੇ ਵੀ ਦੇਈ ਜਾਂਦੀ, ਲੰਮਾ ਟਾਈਮ ਦਿੰਦੀ ਦੁੱਧ ਮਹੀਂ, ਉਹਨਾਂ ਚੋਣ ਦੁੱਖੋਂ ਛੱਡਤੀ, ਮੁੰਡਾ ਬਾਹਰ ਚਲ ਗਿਆ।
ਹਾਂਜੀ, ਤੇ ਬਾਕੀ ਹਾਂ ਚੋਣ ਤੋਂ ਮੁੰਡਾ ਬਾਹਰ ਚਲ ਗਿਆ, ਲੋੜ ਲਾੜਾ ਨਹੀਂ ਦੁੱਧ ਦੀ, ਤੇ ਉਹਨਾਂ ਨੇ ਫਿਰ ਜਿਹੜੀ ਆ।
ਠੀਕ ਹੈ। ਤਾਂ ਬਾਕੀ ਵੀਰੇ ਮੈਂਹ ਵੀ ਚੰਗੀ ਆ, ਐ ਸਿੰਗਲ ਹੱਡੀ ਆ, ਪਤਲਾ ਚੰਮ ਆ, ਤਾਂ ਥਣ ਥੁਣ ਦੀ ਕੁਆਲਿਟੀ ਸ਼ਾਨਦਾਰ ਲੱਗੀ
ਹਾਂਜੀ ਹਾਂ, ਬਾਕੀ ਦਿਲ ਦੁਲ ਲਾਇਆ ਭਾਜੀ, ਉਹੋ ਜਿਹੀ ਕੋਈ ਗੱਲ ਨਹੀਂ। ਸਵੇਰੇ ਆਈ ਸਾਡੇ ਕੋਲ, ਕੋਈ ਇਹ ਨਹੀਂ ਗਾ ਪੱਠੇ ਪੁੱਠੇ ਕਰਮ ਵਾਲੀ ਪੂਰੇ ਚੁੱਕਣ ਡਈ ਆ।
ਬਿਲਕੁਲ। ਤਾਂ ਬਾਕੀ ਵੀਰਿਓ ਹੈ ਵੀ ਰਾਜੀ ਫੁੱਲ ਆ। ਬਾਕੀ ਪਿੰਡੇ ਦੇ ਵੀ ਨਾੜਾਂ ਨੂੜਾਂ ਚੈੱਕ ਕਰ ਲਓ, ਪੂਰੇ ਪਤਲੇ ਚੰਮ ਚ ਆ, ਐ ਲਿਸ਼ਕਦੀ ਆ ਪੂਰੀ।
ਹਾਂ ਹਾਂਜੀ,
ਤਾਂ ਵੀਰੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਦੇ ਦੇਣੀ ਇਹ ਮੈਂ ਹੁਣ?
ਮੁੱਲ ਤੇ ਭਾਈ ਵੈਸੇ ਪਝੱਤਰ ਕਰਦੇ ਜੇ ਤੇ ਸੱਤਰ ਦੀ ਦੇ ਜਣੀ ਜੇ।
ਹਾਂਜੀ, ਸੱਤਰ ਦੀ।
ਹਾਂਜੀ ਹਾਂਜੀ, ਬਾਕੀ ਤੁਸੀਂ ਦੱਸ ਦਿਓ, ਜੋ ਕੋਈ ਮਾਨਤਾਨ ਕਰਨਾ ਤੇ ਕੋਈ ਚੱਕਰ ਨਹੀਂ, ਠੀਕ ਨਹੀਂ ਗੱਲ।
ਹੋਰ ਕਰ ਦਿਓ ਵੀਰੇ ਮਾਨਤਾਨ ਵਿੱਚੋਂ।
ਮੈਂ ਭਾਈ ਕੋਈ ਭੈਣ ਭਰਾ ਫੋਨ ਕਰੂਗਾ ਨਾ, ਮੋੜ ਦੇਣੀ ਦੇ ਦਵਾਂਗੇ, ਠੀਕ ਹੈ ਨਾ ਗੱਲ।
ਸੱਤਰ ਚੋਂ ਛੱਡ ਦਿਓ ਦੋ।
ਛੱਡ ਦਾਂਗੇ, ਕੋਈ ਗੱਲ ਨਹੀਂ ਜੀ, ਕਰ ਦੋ।
ਹਾਂ ਨਾ ਹੀ ਕਰ ਦਈਏ ਵੀਰੇ ਪੂਰੇ ਪੈਂਹਠ ਹਜ਼ਾਰ ਦੀ।
ਥੋੜੀ ਕਹੋ ਕੀ ਪੈਂਹਠ ਦੀ।
ਚੱਲ ਕੋਈ ਨਹੀਂ, ਜੇ ਤੁਸੀਂ ਕਹਿ ਤਾ ਤੇ ਕੋਈ ਚੱਕਰ ਨਹੀਂ, ਦੇ ਦਾਂਗੇ ਯਾਰ।
ਇਹ ਪੈਂਹਠ ਚ ਛੋੜ ਹੋ ਜੂ ਹਨਾ।
ਕਰਦਾ ਛੋੜ ਵੀ ਕਰਦਾ ਕਿ ਪੈਂਟ 'ਚ
ਬਾਕੀ ਕੋਈ ਭਰਾ ਕੋਈ ਫੋਨ ਲਾਊ, ਅਸੀਂ ਪਹਿਲੇ ਫੋਨ ਤੇ ਤੁਹਾਨੂੰ ਪਤਾ ਆਪਾਂ ਦੇ ਦਿੰਦੇ ਨੇ।
ਬਿਲਕੁਲ ਨਹੀਂ, ਰੇਟ ਤੁਹਾਡਾ ਵੀਰੇ ਜਾਇਜ਼
ਦੇ ਦਨੇ, ਠੀਕ ਨਹੀਂ ਗੱਲ। ਹਾਂਜੀ
ਠੀਕ ਨਹੀਂ?
ਹੁੰਦਾ, ਹਰ
ਹਾਂਜੀ,
ਆਪਾਂ ਜਿਹੜੇ ਵੀਰ ਨੇ ਫੋਨ ਲਾਇਆ, ਪਹਿਲੇ ਫੋਨ ਤੇ ਆਪਾਂ ਮੱਝ ਦੇ
ਪਸ਼ੂ ਤੁਹਾਡਾ ਰੇਟ ਜਾਇਜ਼ ਆ।
ਦੇ ਦਾਂਗੇ,
ਦੇਣੀ ਆ।
ਬਿਲਕੁਲ। ਨਾਲੇ ਵੀਰੇ ਵਜਨ ਚ ਵੇਖੀਏ ਤੇ ਵਜਨ ਵੀ ਬਹੁਤ ਆ, ਫੁੱਲ ਵਜਨ ਆ, ਤਾਂ ਪਤਲਾ ਚੰਮ ਆ ਗਿਆ।
ਬਾਕੀ ਤੁਸੀਂ ਕਹਿ ਤਾ। ਹਾਂਜੀ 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 ਹਾਂਜੀ, ਬਾਕੀ ਕੋਈ ਚੱਕਰ ਨਹੀਂ ਯਾਰ, ਮੰਨ ਲਾ ਇਸ ਤਰ੍ਹਾਂ ਵੇਖੋ।
ਬਿਲਕੁਲ।
ਹਾਂ
ਐਨ ਵੀਰੇ ਚੈੱਕ ਕਰੋ ਨਾੜਾ ਨੂਣਾ ਪਿੰਡੇ ਤੇ, ਤੇ ਚੰਗੇ ਰਿਕਾਰਡ ਵਾਲੀ ਆ। ਥਣ ਥੁਣ ਵੀ ਚੰਗਾ ਲੱਗਿਆ। ਚਲੋ ਕਿਹੜਾ ਵੀਰ ਹੁਣ ਸਾਂਭ ਲੂ ਦੋ ਢਾਈ ਤਿੰਨ ਮਹੀਨੇ ਹਨਾ।
ਹਾਂਜੀ ਹਾਂਜੀ ਭਾਈ, ਇਹ ਸਵਾ ਲੱਖ ਦੀ ਮਈ ਮੁੜ ਕੇ, ਠੀਕ ਨਹੀਂ ਗੱਲ।
ਤਾਂ ਵੀਰੇ ਬਿਲਕੁਲ ਵੀਰੇ ਬਿਲਕੁਲ ਚੰਗੀ ਮੈਂ ਆ।
ਹਾਂ, ਜੇ ਕੋਈ ਭੈਣ ਭਰਾ ਸਾਂਭ ਲੂ ਨਾ, ਰੁਪਈਆ ਪੰਜਾਹ ਸੱਠ ਹਜ਼ਾਰ ਛੱਡ ਦੂ ਉਹਨੂੰ, ਮਤਲਬ ਦੋ ਤਿੰਨ ਮਹੀਨੇ ਬਾਅਦ ਦੇ ਦਾਂ, ਕੋਈ ਗੱਲ ਨਹੀਂ, ਤੁਸੀਂ ਕਹਿ ਤਾ
ਹਾਂਜੀ ਬਿਲਕੁਲ, ਹੁਣ ਪੈਂਹਠ ਹਜ਼ਾਰ ਦੀ ਹੋ ਜੂ ਹਨਾ ਵੀਰੇ। ਠੀਕ ਆ ਵੀਰੇ।
ਹੋਰ ਕਰ ਦਾਂਗੇ ਮਾਨਤਾਨ ਜਦੋਂ ਫੋਨ ਲਾਊਗਾ ਸੱਜਣ ਪੱਤਰ, ਪੱਕੇ ਪੈਸੇ ਲਾਊ ਨਾ ਵੀਰ ਮੇਰਾ,
ਮਾਨ ਕਰ ਦਾਂਗੇ ਯਾਰ, ਮੰਨ ਲਓ ਵੀ
ਹਾਂਜੀ,
ਸੌਦੇ ਬਾਈ ਨਾ ਕਰੂ ਤੇ ਹੋਰ ਛੋਟ ਕਰ ਦਾਂਗੇ
ਹੋਰ ਕਰ ਦਾਂਗੇ, ਠੀਕ ਨਹੀਂ।
ਕਿਆ ਬਾਤ ਹੈ ਜੀ।
ਜਿੰਨੀ ਆਖੂਗਾ ਦਿਲੋਂ।
ਤਾਂ ਵੇਖੋ ਵੀਰਿਓ, ਵੀਰ ਕਹਿੰਦਾ ਹੋਰ ਮਾਨਤਾਨ ਹੋ ਜਾਊਗਾ, ਬਾਕੀ ਤੁਸੀਂ ਵੀਰਿਓ ਫੋਨ ਲਾ ਲਿਓ। ਚੰਗੀ ਮੈਂ ਆ, ਚੰਗੇ ਰਿਕਾਰਡ ਵਾਲੀ ਆ ਜੀ। ਹਾਂਜੀ ਵੀਰੇ, ਦੂਜੇ ਨੰਬਰ ਤੇ ਆ ਗਈ ਝੋਟੀ, ਇਹਦਾ ਦੱਸਿਓ।
ਦੂਜੇ ਨੰਬਰ ਤੇ ਭਾਈ ਪਹਿਲਾ ਸੂਆ ਸੂਣੀ ਜੇ।
ਪਹਿਲਾ ਸੂਆ, ਠੀਕ ਆ।
ਹਾਂਜੀ ਹਾਂਜੀ, ਦਿਨ ਦਸ ਲੈ ਜੇ, ਪੰਦਰਾਂ ਲੈ ਜੇ, ਚੈੱਕ ਕਰਾ ਲਓ।
ਕਿਆ ਬਾਤ ਹੈ ਜੀ। ਵੇਖੋ ਵੀਰਿਓ ਸਿੰਗ ਦੀ ਕੁਆਲਿਟੀ ਚੈੱਕ ਕਰ ਲਓ।
ਤੇ ਚੌਕੀ ਚੇਲੀ ਚਾਰ ਦੰਦ ਜੇ।
ਦੇ ਚੋਗੀ ਆ ਤੇ ਦਿਨ ਬਾਰਾਂ ਖੜਦੀ ਵੀਰੇ।
ਹਾਂਜੀ ਹਾਂਜੀ ਹਾਂਜੀ, ਇਹਨੇ ਭਾਈ ਖੜੂਗੀ ਦਸ ਬਾਰਾਂ ਦਿਨ ਹੀ ਖੜਦੇ, ਬਾਕੀ ਕੀ ਗੱਲ ਦਾ ਵੇਖ ਲਓ ਤੁਸੀਂ, ਚੈੱਕ ਕਰ ਲਓ, ਠੀਕ ਨਹੀਂ ਗੱਲ।
ਤੇ ਬਿਲਕੁਲ ਬਿਲਕੁਲ ਦਸ ਬਾਰਾਂ ਦਿਨਾਂ।
ਹਾਂ ਹਾਂ, ਉਹ ਲਓ ਜੀ ਲਓ।
ਤੇ ਖੋਲੋ ਵੀਰੇ, ਤੋਰਾ ਵਿਖਾਈਏ। ਵੇਖੋ ਵੀਰੇ, ਇਹ ਵੀ ਚੰਗੀ ਝੋਟੀ ਆ ਗਈ ਆ, ਫੁੱਲ ਰਾਜੀ ਆ ਤੇ ਹੈ ਪਤਲੇ ਚਮਚ ਆ।
ਹਾਂ,
ਤਾਂ ਵੀਰੇ ਲੇਵਾ ਲੂਵਾ ਚੈੱਕ ਕਰ ਲਓ, ਚੰਗੇ ਰਿਕਾਰਡ ਵਾਲੀ ਝੋਟੀ ਆ, ਚੰਗੇ ਸੀਮਨ ਚ ਲੱਗਦੀ ਆ। ਲੇਵਾ ਲੂਵਾ ਹੁਣ ਤੋਂ ਕਾਫੀ ਖੋਲਣ ਦੀ ਆ ਤੇ ਸਿੰਗ ਦੀ ਕੁਆਲਿਟੀ ਵੀਰੇ ਬਹੁਤ ਸ਼ਾਨਦਾਰ ਆ।
ਕਰ ਕਰ
ਚੰਗੀ ਝੋਟੀ ਆ, ਪਤਲੇ ਚੰਮ ਚ ਆ, ਐ ਚਮਕ ਚੁਮਕ ਬਹੁਤ ਆ ਝੋਟੀ ਦੀ ਵੀਰੇ। ਸ਼ਾਈਨਿੰਗ ਵੇਖੋ, ਥਣ ਦੀ ਕੁਆਲਿਟੀ ਚੈੱਕ ਕਰ ਲਓ, ਚੰਗਾ ਸੋਹਣਾ ਥਣ ਕੀਤਾ,
ਬਾਕੀ ਓਕੇ ਆ ਵੇਖੋ ਭਾਈ ਚੰਗੀ।
ਪਤਲਾ ਚੰਮ ਆ ਗਿਆ, ਨਸਲ ਚ ਆ ਗਈ ਹੈ ਨਾ ਵੀਰੇ।
ਹਾਂ, ਨਸਲ ਨਸਲ ਪੂਰੀ ਆ ਮਹਾਰਾਜ, ਮਾੜਾ ਕੋਈ ਚੱਕਰ ਹੀ ਨਹੀਂ ਮਹਾਰਾਜ।
ਤਾਂ ਹੈ ਹੁਣੇ ਵੀ ਸੀਸ ਲੱਗਾ। ਠੀਕ ਹੈ ਜੀ। ਵੇਖੋ ਵੀਰੇ ਚੰਗੀ ਝੋਟੀ ਆ, ਦਿਨ ਦਸ ਬਾਰਾਂ ਖੜਦੀ ਆ, ਪਰ ਝੋਟੀ ਬਹੁਤ ਖੂਬਸੂਰਤ ਆ, ਸਿੰਗ ਸੁੰਗ ਦੀ ਕੁਆਲਿਟੀ ਸ਼ਾਨਦਾਰ ਆ, ਥਣ ਥੁਣ ਬਹੁਤ ਸਪੈਸ਼ਲ ਕੱਢਦੀ ਪਈ ਆ, ਚੰਗੇ ਥਣ ਦੀ ਮਾਲਕ ਬਣਨਾ ਇਹਨੇ। ਥਣ ਭਾਂਡੇ ਦੀ ਚੈੱਕ ਕਰ ਲਓ ਲੱਗ ਤੋਂ ਵੀਰੇ ਥਣ ਵੀ, ਤੇ ਚੰਗੀ ਸੀਲ ਆ ਬਿਲਕੁਲ। ਤਾਂ ਵੀਰੇ ਦੋਵੇਂ ਕੱਟੀਆਂ ਵੀ ਚੰਗੀਆਂ ਨੇ ਤੇ ਚੰਗੇ ਰਿਕਾਰਡ ਵਾਲੀਆਂ ਨੇ।
ਨਹੀਂ ਚਲਾਓ
ਇਹ ਵੀਰੇ ਕਿੰਨੇ ਦੀ ਆਖਿਆ ਦੇ ਦਾਂਗੇ?
ਬਾਬਾ ਜੀ, ਚਾਲੀ ਕਿਹਾ ਸੀ ਤੇ ਚਾਲੀ ਤੋਂ ਤੁਹਾਨੂੰ ਕਿਹਾ ਵੀ ਪੈਂਤੀ ਦੀਆਂ ਦੇ ਦਾਂਗੇ,
ਹਾਂਜੀ,
ਮੁੜ ਕੇ ਤੁਸੀਂ ਕਿਹਾ ਦੋ ਛੱਡ ਦੋ,
ਦੋ ਪੈਂਤੀ ਜੋ ਛੱਡਿਆ, ਤੇਤੀ
ਤੇਤੀ ਦੀਆਂ ਦੇ ਦਾਂਗੇ। ਦੱਸੋ ਵੀ
ਅਸੀਂ ਕਿਹਾ ਤੀਹ ਦੀਆਂ ਦੇ ਦਾਂਗੇ।
ਤੀਹ ਦੀਆਂ ਹੋ ਜਾਣਗੀਆਂ।
ਤੇ ਤੀਹ ਦੀਆਂ ਦੇ ਦਾਂਗੇ ਭਾਜੀ।
ਠੀਕ ਹੈ, ਰੇਟ ਵੀਰ ਦੇ ਜਾਇਜ਼ ਆ।
ਹਾਂਜੀ,
ਬਾਕੀ ਵੀਰਿਓ ਫੋਨ ਲਾ ਲਿਓ ਵੀਰ ਨੂੰ, ਵੱਡੀਆਂ ਝੋਟੀਆਂ ਨੇ, ਨਿੱਕੀਆਂ ਨਾ ਮੰਨ ਕੇ ਚੱਲਿਓ, ਚੰਗੇ ਰਿਕਾਰਡ ਵਾਲੀਆਂ ਨੇ। ਕਿਹੜਾ ਵੀਰ ਦੂਰੋਂ ਆਊਗਾ ਪਸੰਦ ਜ਼ਰੂਰ ਹੋਣਗੀਆਂ
ਬਾਕੀ ਇਹ ਮੱਝਾਂ ਲਈਆਂ ਦੋ ਬਾਹਰ, ਇਹ
ਬਾਕੀ ਫੇਰ ਅਸੀਂ ਕਹਿੰਦੇ ਨੇ ਤੁਹਾਨੂੰ ਦੇਣੀਆਂ ਅਸੀਂ ਸਾਂਭਣ ਵਾਲੇ ਨੂੰ, ਸਾਂਭਣ ਵਾਲੇ ਸਾਂਭਣ
ਸਾਹਮਣੇ ਵਾਲੇ ਵੀਰੇ ਨੂੰ ਹਨਾ।
ਮਈਆਂ ਦੋ ਬਾਹਰ ਲਈਆਂ ਵਾ, ਅੱਜ ਇਹ ਦੇ ਕੇ ਸਵੇਰੇ ਉਹ ਫੜਨੀਆਂ ਵਾ,
ਕਰਕੇ ਲਈਆਂ ਜੀ।
ਕਿਆ ਬਾਤ ਹੈ ਜੀ।
ਠੀਕ ਹੈ ਨਾ ਗੱਲ।
ਵੇਖੋ ਵੀਰਿਓ ਰੇਟ ਵੀਰ ਦੇ ਜਾਇਜ਼ ਆ। ਬਾਕੀ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਲਿਓ, ਸ਼ੇਅਰ ਕਰ ਲਿਓ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ। ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਦਿਓ ਫਿਰ।
ਨਾਂ ਗੁਰਪਾਲ ਸਿੰਘ ਜੀ, ਪਿੰਡ ਮੀਰਾਕੋਟ ਜੀ।
ਪਿੰਡ ਵੀਰੇ?
ਫੋਨ ਨੰਬਰ?
ਹੁਣ ਸਤਾਨਵੇਂ ਅੱਠ ਸੌ ਤੇਰਾਂ ਹਾਂਜੀ ਪਝੱਤਰ ਚਾਰ ਇਕਿਆਸੀ।
ਹਾਂਜੀ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।